ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦਿਨ ਦੇ ਮੌਸਮ ਦੀ, ਪਲੱਸ ਅਗਲੇ ਪੰਜ ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਦਸ ਮਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਸੋ ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਰਹੇ ਹਾਂ ਜੀ। ਜੇਕਰ ਆਪਾਂ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਇਸ ਵੇਲੇ ਬੱਦਲਵਾਈ ਵਾਲਾ ਮੌਸਮ ਬਣਿਆ ਹੋਇਆ, ਭਾਵੇਂ ਉਹ ਮਾਲਵੇ ਦੇ ਕੁਝ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਬਰਨਾਲਾ, ਮਾਨਸਾ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਇਹਨਾਂ ਭਾਗਾਂ ਦੇ ਵਿੱਚ ਬੱਦਲਵਾਈ ਉੱਪਰਲੇ ਪੱਧਰ 'ਤੇ ਬਣੀ ਹੋਈ ਹੈ। ਮੌਸਮ ਠੰਡਾ ਹੋ ਚੁੱਕਿਆ ਜੀ, ਜਿੱਥੇ ਟੈਂਪਰੇਚਰ ਚਾਲੀਆਂ ਤੋਂ ਪਲੱਸ ਜਾ ਰਹੇ ਸੀ ਬੀਤੇ ਦਸ ਦਿਨਾਂ ਤੋਂ ਪਹਿਲਾਂ, ਅਤੇ ਉਹ ਟੈਂਪਰੇਚਰ ਦੇ ਵਿੱਚ ਹੁਣ ਲੰਬੀ ਗਿਰਾਵਟ ਹੈ ਜਿਹੜੀ ਦਰਜ ਕੀਤੀ ਗਈ ਹੈ। ਚੁਤਾਲੀਆਂ ਪੰਤਾਲੀਆਂ ਤੋਂ ਟੈਂਪਰੇਚਰ ਸਿੱਧਾ ਛੱਤੀ ਸੈਂਤੀ 'ਤੇ ਆ ਚੁੱਕੇ ਨੇ। ਦਸ ਡਿਗਰੀ ਦੇ ਫਰਕ ਦੇ ਨਾਲ ਮੌਸਮ ਹੁਣ ਠੰਡਾ ਹੋ ਚੁੱਕਿਆ ਅਤੇ ਗਰਮੀ ਤੋਂ ਰਾਹਤ ਆ ਜਿਹੜੀ ਪੰਜਾਬ ਵਾਸੀਆਂ ਨੂੰ ਮਿਲ ਚੁੱਕੀ ਆ। ਬਹੁਤੇ ਭਾਗਾਂ ਦੇ ਵਿੱਚ ਮੀਂਹ ਦਰਜ ਹੋ ਚੁੱਕੇ ਨੇ ਬੀਤੇ ਚੌਵੀ ਅਠਤਾਲੀ ਘੰਟਿਆਂ ਦੇ ਵਿੱਚ। ਸੋ ਅੱਜ ਮੁੜ ਤੋਂ ਮੀਂਹ ਦੇ ਆਸਾਰ ਨੇ ਜੀ, ਹਲਕੇ ਟੁੱਟਵੇਂ ਛਰਾਟੇ ਜਿਹੜੇ ਆ ਸ਼ਾਮ ਤੱਕ ਲੱਗਣਗੇ, ਆਥਣ ਤੱਕ, ਭਾਵੇਂ ਉਹ ਮਾਝਾ ਖੇਤਰ ਦੇ ਵਿੱਚ ਲੱਗ ਜਾਣ, ਮਾਲਵੇ ਦੇ ਵਿੱਚ ਲੱਗ ਜਾਣ। ਅਤੇ ਮੀਂਹ ਦੀ ਉਮੀਦ ਅੱਜ ਵੀ ਹੈਗੀ ਆ, ਕੱਲ੍ਹ ਵੀ ਹੈਗੀ ਆ। ਅਗਲੇ ਅਠਤਾਲੀ ਘੰਟੇ ਹਾਲੇ ਮੌਸਮ ਵਿਭਾਗ ਨੇ ਅਲਰਟ ਆ ਜਿਹੜੇ ਉਹ ਜਾਰੀ ਕੀਤੇ ਹੋਏ ਨੇ। ਉਸ ਤੋਂ ਬਾਅਦ ਵੀ ਅਲਰਟ ਜਾਰੀ ਨੇ, ਪਰ ਉਸ ਤੋਂ ਬਾਅਦ ਇਹ ਕੰਮ ਡਾਊਨ ਹੋ ਜਾਣਾ ਸਿਸਟਮ ਦਾ। ਸਿਸਟਮ ਮੁੱਖ ਤੌਰ 'ਤੇ ਅੱਜ ਪੰਜ ਤਰੀਕ ਨੂੰ, ਛੇ ਤਰੀਕ ਨੂੰ ਜਾਂ ਕਹਿ ਲਈਏ ਕਿ ਸੱਤ ਦੀ ਦੁਪਹਿਰ ਤੱਕ ਸਰਗਰਮ ਰਹਿ ਸਕਦਾ ਸ਼ਾਮ ਤੱਕ। ਉਸ ਤੋਂ ਬਾਅਦ ਕਿਤੇ ਨਾ ਕਿਤੇ ਟੁੱਟਵੇਂ ਛਰਾਟੇ ਦੇ ਜਾਵੇ ਅਤੇ ਉਹ ਕੁਦਰਤ ਦੇ ਹੱਥ ਵੱਸ ਕਹਾਣੀ ਆ। ਬਾਕੀ ਸਿਸਟਮ ਕੱਲ੍ਹ ਤੱਕ ਜਿਹੜਾ ਡਾਊਨ ਪੈਂਦਾ ਜਾਪ ਰਿਹਾ ਅਤੇ ਫਿਲਹਾਲ ਅਗਲੇ ਜਿਹੜੇ ਅਠਤਾਲੀ ਛੱਤੀ ਘੰਟੇ ਨੇ ਕਾਫੀ ਕੁਝ ਹਾਲੇ ਸਿਸਟਮ ਦੇਵੇਗਾ। ਇੱਕ ਹੋਰ ਦੌਰ ਮੀਂਹਾਂ ਦਾ ਲੱਗ ਸਕਦਾ ਪੰਜਾਬ ਦੇ ਵਿੱਚ ਅਤੇ ਹਾਲੇ ਵੀ ਉਮੀਦ ਕਾਫੀ ਕੁਛ ਬਾਕੀ ਹੈ ਕਿ ਹਨੇਰ ਝੱਖੜ ਚੱਲਣ ਦੇ ਆਸਾਰ ਇੱਕ ਵਾਰ ਫਿਰ ਤੋਂ ਬਣਦੇ ਜਾਪ ਰਹੇ ਨੇ, ਗੜੇਮਾਰ ਦੇ ਹੋਣ ਦੇ ਆਸਾਰ ਜਿਹੜੇ ਮੁੜ ਤੋਂ ਬਣਦੇ ਜਾਪ ਰਹੇ ਨੇ। ਸੋ ਆਪਾਂ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾਵਾਂਗੇ ਜੋ ਜਾਰੀ ਕੀਤੇ ਨੇ ਜੀ ਅੱਜ ਮੌਸਮ ਵਿਭਾਗ ਨੇ। ਕੱਲ੍ਹ ਦੀ ਇਹ ਅਪਡੇਟ ਹੈ। ਸੋ ਅੱਜ ਦੇ ਲਈ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। ਹਵਾਵਾਂ ਦੀ ਰਫ਼ਤਾਰ ਜਿਹੜੀ ਆ ਪੰਜਾਹ ਸੱਠ ਕਿਲੋਮੀਟਰ ਹੋ ਸਕਦੀ ਹੈ। ਇਸ ਤੋਂ ਬਾਅਦ ਜੀ ਯੈਲੋ ਅਲਰਟ ਜਿਹੜੇ ਆ ਜਾਰੀ ਰਹਿਣਗੇ ਦਸ ਤਰੀਕ ਤੱਕ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਆ ਕਿ ਦਸ ਤਰੀਕ ਤੱਕ ਅਗਲੇ ਜਿਹੜੇ ਛੇ, ਸੱਤ, ਅੱਠ, ਨੌ, ਦਸ ਤਰੀਕ ਤੱਕ ਜਿਹੜੇ ਅਲਰਟ ਆ ਉਹ ਲਾਗੂ ਰਹਿਣਗੇ, ਯੈਲੋ ਅਲਰਟ, ਅਤੇ ਟੁੱਟਵੇਂ ਤੌਰ 'ਤੇ ਛਰਾਟੇ ਟਾਈਮ ਦੇ ਨਾਲ ਲੱਗਦੇ ਰਹਿਣਗੇ, ਤੀਹ ਚਾਲੀ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ, ਅਤੇ ਇਹ ਸਿਲਸਿਲਾ ਹਾਲੇ ਅਗਲੇ ਚਾਰ ਪੰਜ ਦਿਨ ਇਸੇ ਤਰ੍ਹਾਂ ਚੱਲਦਾ ਰਹਿ ਸਕਦਾ। ਮੌਸਮ ਵਿਭਾਗ ਨੇ ਅਲਰਟ ਜਿਹੜੇ ਆ ਮੀਂਹ ਦੇ ਹਾਲੇ ਜਾਰੀ ਕੀਤੇ ਹੋਏ ਨੇ ਦਸ ਤਰੀਕ ਤੱਕ, ਪਰ ਦਸ ਤਰੀਕ ਤੱਕ ਮੀਂਹ ਪੈਣ ਦੇ ਆਸਾਰ ਸਾਡੇ ਵੱਲੋਂ ਨਹੀਂ ਲੱਗ ਰਹੇ। ਇਹ ਸਿਸਟਮ ਮੁੱਖ ਤੌਰ 'ਤੇ ਅੱਜ ਅਤੇ ਕੱਲ੍ਹ ਦਾ ਹੀ ਹੈ। ਹੋ ਸਕਦਾ ਸੱਤ ਦੀ ਦੁਪਹਿਰ ਤੱਕ, ਸ਼ਾਮ ਤੱਕ ਇਹ ਆਪਣਾ ਅਸਰ ਦਿਖਾ ਦੇਵੇ। ਉਸ ਤੋਂ ਬਾਅਦ ਅੱਠ ਅਤੇ ਨੌ ਤਰੀਕ ਨੂੰ ਟੁੱਟਵੇਂ ਛਰਾਟੇ ਕਿਤੇ ਨਾ ਕਿਤੇ ਲੱਗ ਜਾਣ, ਉਹ ਤੋਂ ਇਨਕਾਰ ਨਹੀਂ। ਬਾਕੀ ਇਹ ਕਾਫੀ ਕੁਛ ਡਿਪੈਂਡ ਕਰਦਾ ਹੀਟ 'ਤੇ ਔਰ ਦੱਖਣ ਪੂਰਬੀ ਦੀ ਹਵਾ 'ਤੇ, ਜੋ ਕਿ ਚੱਲ ਵੀ ਰਹੀ ਹੈ। ਅਤੇ ਆਉਂਦੇ ਦਿਨਾਂ ਦੇ ਵਿੱਚ ਜੋ ਵੀ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ। ਫਿਲਹਾਲ ਦਸ ਤਰੀਕ ਤੱਕ ਚੇਤਾਵਨੀ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੀ ਹੈ। ਧੰਨਵਾਦ ਜੀ, ਸ਼ੁਕਰੀਆ।